ਫਿਰੋਜ਼ਪੁਰ ਦੇ ਜੀਰੇ ਹਲਕੇ ਦੇ ਪਿੰਡ ਬਸਤੀ ਗਰੀਬ ਸਿੰਘ ਦੇ ਗੁਰੂ ਘਰ ਦੇ ਵਿੱਚ ਖੜੇ ਆ ਔਰ ਅੱਜ ਸਮੁੱਚੇ ਪਿੰਡ ਦੇ ਜਿੰਨੇ ਵੀ ਸਾਡੇ ਕਿਸਾਨ ਭਰੀ- ਭਰਾ ਨੇ, ਜਿਨ੍ਹਾਂ ਦਾ ਪਿਛਲੇ ਸਮੇਂ ਦੇ ਵਿੱਚ ਫਸਲ ਦਾ ਬੜਾ ਭਾਰੀ ਨੁਕਸਾਨ ਹੋਇਆ, ਕਈਆਂ ਦੀਆਂ ਜ਼ਮੀਨਾਂ ਢਹਿ ਗਈਆਂ ਤੇ ਕਈਆਂ ਦੀਆਂ ਉੱਚੀਆਂ ਨੀਵੀਆਂ ਹੋ ਗਈਆਂ ਤੇ ਫਸਲ ਤਕਰੀਬਨ ਸਾਰੇ ਪਿੰਡ ਦੀ ਤਬਾਹ ਹੋ ਗਈ। ਸਰਕਾਰਾਂ ਤੇ ਬਹੁੜੀਆਂ ਨਹੀਂ, ਪਰ ਸਮਾਜ ਸੇਵੀ ਜੇ ਹੜ੍ਹ ਆਏ ਤੇ ਫਰਿਸ਼ਤੇ ਵੀ ਆਏ ਔਰ ਪਹਿਲੇ ਦਿਨ ਤੋਂ ਲੈ ਕੇ ਜਿਹੜੀ ਜਿਹੜੀ ਵੀ ਇਹ ਵੀਰਾਂ ਦੀ ਲੋੜ ਸੀ, ਜੇ ਖਾਣ ਵਾਲੇ ਪਦਾਰਥਾਂ ਦੀ ਲੋੜ ਸੀ, ਉਹ ਵੀ ਇਹਨਾਂ ਪੂਰੀ ਕੀਤੀ, ਜਿਹੜੀ ਜਿਹੜੀ ਪਸ਼ੂਆਂ ਦੇ ਫੀਡ ਚਾਰੇ ਦੀ ਲੋੜ ਪੂਰੀ ਕੀਤੀ। ਹੁਣ ਸਾਡੇ ਕਿਸਾਨ ਵੀਰਾਂ ਦੀ ਮੰਗ ਸੀ ਵੀ ਸਾਨੂੰ ਤੇਲ ਦਿੱਤਾ ਜਾਏ, ਅਸੀਂ ਜ਼ਮੀਨ ਵਾਹ ਕੇ ਤੇ ਇਹਦੇ 'ਚ ਅਸੀਂ ਦੁਬਾਰਾ ਕਣਕ ਬੀਜ ਸਕੀਏ ਤਾਂ ਜੋ ਅਸੀਂ ਦੁਬਾਰਾ ਆਪਣੇ ਪੈਰਾਂ ਸਿਰ ਖੜੇ ਹੋ ਸਕੀਏ। ਤੇ ਮੈਨੂੰ ਲੱਗਦਾ ਵੀ ਉਦੋਂ ਵੀ ਹੁਣ ਸਮਾਜ ਸੇਵੀ ਆਏ ਆ। ਬਸਤੀ ਆਪਾਂ ਗਰੀਬ ਸਿੰਘ ਦੇ ਵਿੱਚ ਖੜੇ ਆ, ਇੱਥੇ ਦੋ ਸੰਸਥਾਵਾਂ ਅੱਜ ਅਕਾਲ ਏਡ ਦੇ ਸਹਿਯੋਗ ਦੇ ਨਾਲ ਔਰ ਸਾਡੇ ਆਪਣਾ ਸਰਦਾਰ ਅਮਿਤੋਜ ਸਿੰਘ ਜੀ ਮਾਨ, ਇਹਨਾਂ ਦੀ ਸਮੁੱਚੀ ਟੀਮ ਜਿਹੜੀ ਪਹਿਲੇ ਦਿਨ ਤੋਂ ਆਪਾਂ ਵੇਖਦੇ ਹਾਂ ਵੀ ਇਸ ਏਰੀਏ ਦੇ ਵਿੱਚ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੀ ਹੈ, ਅੱਜ ਉਹਨਾਂ ਦੇ ਵੀ ਡੋਨਰ ਆਏ ਨੇ। ਤੁਸੀਂ ਵੇਖ ਸਕਦੇ ਹੋ ਸਾਹਮਣੇ ਟਰੱਕ ਜਿਹੜਾ ਸਾਢੇ ਛੇ ਹਜ਼ਾਰ ਲੀਟਰ ਤੇਲ ਆਇਆ ਔਰ ਅੱਜ ਇਹ ਪਿੰਡ ਦੇ ਵਿੱਚ ਵੰਡਿਆ ਜਾਣਾ ਹੈ। ਸਭ ਤੋਂ ਪਹਿਲਾਂ ਅ, ਮਾਨ ਸਾਹਿਬ, ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਹਿਲੇ ਦਿਨ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜੇ ਤੁਹਾਡੇ ਡੋਨਰ ਆਏ ਨੇ। ਆ ਵਕੀਲ ਸਾਹਿਬ ਵੀ ਤੁਹਾਡੇ ਨਾਲ ਪੰਜਾਬ ਦਾ ਕਾਫੀ ਵਾਰ ਮੈਂ ਵੇਖ ਚੁੱਕਿਆ ਆ, ਰੋਮਨ ਬਰਾੜ ਸਾਡੇ ਨਾਲ ਪਹਿਲੇ ਦਿਨ ਤੋਂ ਹਨਾ। ਔਰ ਪਹਿਲਾਂ ਤੇ ਤੁਹਾਡਾ ਧੰਨਵਾਦ ਮਹਾਰਾਜ, ਤੁਸੀਂ ਚੰਡੀਗੜ੍ਹ ਤੋਂ ਚੱਲਦੇ ਹੋ, ਠੀਕ ਹੈ ਜੀ, ਫਿਰ ਤੁਸੀਂ ਇਹੋ ਜਿਹੇ ਫਰਿਸ਼ਤੇ ਲੱਭਦੇ ਹੋ, ਫਿਰ ਉਹਨਾਂ ਨਾਲ ਲੈ ਕੇ ਆਉਂਦੇ ਹੋ, ਆਪਣਾ ਕੰਮ ਕਾਰ ਛੱਡਦੇ ਹੋ, ਆਪਣਾ ਘਰ ਫੂਕ ਕੇ, ਤੇਲ ਗੱਡੀਆਂ 'ਚ ਫੂਕ ਕੇ, ਤੋੜ ਭੰਨ ਕਰਕੇ ਤੇ ਤੁਸੀਂ ਇਹ ਲੋਕਾਂ ਦੇ ਮਲਮ ਲਾਉਣ ਦਾ ਯਤਨ ਕਰ ਰਹੇ ਹੋ। ਕੰਮ ਸਰਕਾਰਾਂ ਦੇ ਸੀ, ਕਰ ਤੁਸੀਂ ਰਹੇ ਹੋ।
ਇਹ ਸਾਰੇ ਪੰਜਾਬ 'ਚ ਹੀ ਹੋ ਰਿਹਾ ਮਖੂ ਸਾਹਿਬ। ਤੁਹਾਡੀ ਜ਼ਮੀਨ ਰੁੜ ਗਈ, ਤੁਸੀਂ ਉਹਦਾ ਨਾਂ ਕੁਛ ਕਰਕੇ ਅੱਗੇ ਵੰਡਦੇ ਫਿਰਦੇ ਹੋ। ਤੇ ਇਹ ਤਾਂ ਆਪਣੇ ਪੰਜਾਬੀਆਂ ਦੀ ਫਿਤਰਤ ਹੈ, ਸਾਰਿਆਂ ਦੀ ਹੈ, ਸਾਰੇ ਆਪਾਂ ਡਿਊਟੀ ਨਿਭਾ ਰਹੇ ਹਾਂ। ਆਪਾਂ ਤਾਂ ਫੇਰ ਵੀ ਕਿਤੇ ਨਾ ਕਿਤੇ ਕੈਮਰਿਆਂ ਅੱਗੇ ਆ ਜਾਂਦੇ ਆ। ਇਹ ਹਰਜਿੰਦਰ ਸਿੰਘ ਹਰੀ ਢਿੱਲੋਂ ਸਾਹਿਬ ਹਰੀ, ਇਹ ਸਾਰੇ ਕਿੱਥੇ ਆਉਂਦੇ ਨੇ? ਆ ਪ੍ਰਿੰਸੀਪਲ ਹੋਰੀ ਆਪਦਾ ਸਕੂਲ ਛੱਡ ਕੇ ਆ ਗਏ, ਇਹ ਸਰਪੰਚ ਸਾਹਿਬ ਲੱਗੇ ਹੋਣੇ, ਸਾਰੇ ਬੰਦੇ ਆਪਾਂ ਸਾਰੇ ਹੀ ਉਹ ਜਿਹੇ ਆ। ਪ੍ਰੋਬਲਮ ਕੀ ਹੋ ਰਹੀ ਹੈ? ਮੈਂ ਮਖੂ ਸਾਹਿਬ ਇੱਕ ਚੀਜ਼ ਨੂੰ ਲੈ ਕੇ ਚਿੰਤਤ ਹਾਂ ਕਿ ਤੁਸੀਂ ਜੋ ਗੱਲਾਂ ਕਹੀਆਂ ਇਹ ਸਾਰਾ ਸੱਚ ਹੈ, ਪਰ ਇੰਨੇ ਮਿਹਨਤੀ ਔਰ ਆਪਾਂ ਜਗ੍ਹਾ ਵੀ ਉਸ ਦੇ ਨੇੜੇ ਖੜੇ ਹਾਂ ਕਿਤੇ ਸ਼ਾਮ ਸਿੰਘ ਅਟਾਰੀ ਵਾਲਿਆਂ ਨੇ ਸ਼ਹੀਦੀ ਪਾਈ ਹੈ, ਸ਼ਹੀਦਾਂ ਦੀ ਧਰਤੀ। ਅਸੀਂ ਜੰਗਜੂ ਵੀ, ਅਸੀਂ ਮਿਹਨਤੀ ਵੀ, ਅਸੀਂ ਦਿਆਲੂ ਵੀ, ਕਮਾਲ ਸਾਰਾ ਕੁਝ, ਤੇ ਕਰਜ਼ਾ ਸਾਡੇ ਸਿਰ ਸਭ ਤੋਂ ਜ਼ਿਆਦਾ, ਪੰਜਾਬ ਸਭ ਤੋਂ ਪਿਛਲੀ ਸਟੇਟ, ਬੁਰਾ ਸਾਡਾ ਹਾਲ, ਮੁੰਡੇ ਸਾਡੇ ਬਾਹਰ ਭੱਜੇ ਜਾਂਦੇ ਨੇ। ਇਹ ਕੀ ਚੱਕਰ ਹੈ? ਹੁਣੇ ਤੁਸੀਂ ਕੀ ਕਿਹਾ ਕਿ ਬੰਦੇ ਸਾਰਾ ਕੁਝ ਕਰ ਰਹੇ ਨੇ, ਸਰਕਾਰ ਕੁਝ ਵੀ ਨਹੀਂ ਕਰ ਰਹੀ। ਹੁਣ ਮੈਂ ਤੇ ਤੁਸੀਂ ਗਵਾਹ ਹੋ, ਜਦੋਂ ਆਪਾਂ ਉਧਰੋਂ ਪਿੰਡ ਤੋਂ ਨਿਕਲੇ ਸੀ ਮਖੂ ਵਾਲੇ ਪਾਸਿਓਂ, ਸਿੱਧੂ ਸਾਹਿਬ ਨੂੰ ਵੀ ਉਦੋਂ ਆਪਾਂ ਲੰਮਾ ਹੀ ਤੋਰਤਾ ਸੀ ਇਹਨਾਂ ਦੇ, ਕਿਉਂਕਿ ਸਿੱਧੂ ਨੇ ਨਾ ਥੋੜੇ ਜਿਹੇ ਸੋਲ ਨੇ ਥੋੜੇ ਜਿਹੇ, ਇਹ ਆਪ ਵੀ ਆਂਦੇ ਹੁੰਦੇ ਆ।
ਸੋਲ ਨੇ।
ਤੇ ਬਾਰਾਂ ਕਿਲੋਮੀਟਰ ਆਪਾਂ ਧੁੱਸੀ ਬੰਨ ਤੇ ਗਏ ਆ, ਤਿੰਨ ਥਾਵਾਂ ਤੋਂ ਟੁੱਟ ਰਿਹਾ ਸੀ, ਇੱਕ ਥਾਂ ਤੋਂ ਬਿਲਕੁਲ ਹੀ ਟੁੱਟ ਗਿਆ ਸੀ। ਮੈਨੂੰ ਦੱਸੋ ਲੈ ਵੀ ਉੱਥੇ ਲੋਕਾਂ ਤੋਂ ਸਿਵਾ ਜਿਹੜੇ ਬੰਨ ਲਾ ਰਹੇ ਸੀ, ਸਰਕਾਰੀ ਬੰਦਾ ਕਿਹੜਾ ਸੀ? ਇੱਕ ਵੀ ਸਰਕਾਰੀ। ਆਪਾਂ ਰਾਤ ਵੀ ਹੋ ਗਈ ਸੀ ਜਦ ਮੰਨੂ ਮਾਛੀ ਖੜ ਕੇ ਆਪਾਂ ਗੱਲਾਂ ਕੀਤੀਆਂ ਨੇ, ਕਿਤੇ ਸਰਕਾਰ ਨਜ਼ਰ ਆਈ ਤੁਹਾਨੂੰ? ਨਜ਼ਰ ਕੌਣ ਆਏ? ਲੋਕ। ਇਹ ਸਾਡੀ ਖੁਸ਼ਕਿਸਮਤੀ ਵੀ ਤੇ ਬਦਕਿਸਮਤੀ ਵੀ ਹੈ। ਖੁਸ਼ਕਿਸਮਤੀ ਇਹ ਕਿ ਸਾਡੇ ਲੋਕ ਇਸ ਤਰ੍ਹਾਂ ਦੇ ਨੇ, ਸਾਡੇ ਸਕੂਲ ਇਸ ਤਰ੍ਹਾਂ ਦੇ ਨੇ, ਸਾਡੇ ਵਕੀਲ ਇਸ ਤਰ੍ਹਾਂ ਦੇ ਨੇ, ਸਾਡੇ ਪੱਤਰਕਾਰ ਇਸ ਤਰ੍ਹਾਂ ਦੇ ਨੇ। ਉਹ ਆਂਹਦੀ ਮੇਰੀ ਜ਼ਮੀਨ ਨੂੰ ਛੱਡ, ਆਲਾ ਤੈਨੂੰ ਦੇਣਾ ਪਹਿਲਾਂ, ਤੇ ਅਸੀਂ ਤਾਂ ਹੈਗੇ ਹੀ ਐ। ਹੁਣ ਸਰਕਾਰ ਕਿਤੇ ਵੀ ਨਹੀਂ, ਇਹ ਟ੍ਰੈਜੇਡੀ ਹੈ, ਬਦਕਿਸਮਤੀ ਹੈ। ਹੁਣ ਉਹ ਸਰਕਾਰ ਉੱਤੋਂ ਤਾਂ ਨਹੀਂ ਡਿੱਗੀ, ਉਹ ਚੁਣੀ ਕਿਹਨੇ ਹੈ? ਆਪਾਂ। ਤੇ ਫਿਰ ਅਸੀਂ ਸਹੀ ਵੀ ਹਾਂ, ਅਸੀਂ ਗਲਤ ਵੀ ਹਾਂ। ਹੁਣ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਇਹਨਾਂ ਸਾਰਿਆਂ ਸੱਜਣਾਂ ਨੂੰ ਇਹ ਦੱਸੀਏ ਕਿ ਬੰਦਿਓ ਰੱਬ ਦਿਓ, ਸਾਰਾ ਕੁਝ ਕਰਦੇ ਹੋ, ਜਦੋਂ ਕਿਤੇ ਸਰਕਾਰ ਚੁਣਦੇ ਹੋ ਉਦੋਂ ਵੀ ਇਸ ਸਮਝ ਨੂੰ, ਇਸ ਦਿਆਲੂ ਪੁਣੇ ਨੂੰ, ਇਸ ਜੁਝਾਰੂ ਪੁਣੇ ਨੂੰ, ਇਸ ਮਿਹਨਤੀ ਚੀਜ਼ ਨੂੰ ਸਾਹਮਣੇ ਲੈ ਆਇਆ ਕਰੋ। ਸਾਡੇ ਹੀ ਮੁੰਡੇ ਵੀ ਮਾਰੇ ਗਏ, ਸਾਡੇ ਹੀ ਮੁੰਡਿਆਂ ਨੇ ਮਾਰੇ, ਸਾਡੇ ਹੀ ਮੁੰਡੇ ਉੱਥੇ ਜਾ ਕੇ ਬਲੈਕ ਲਿਸਟ ਕਰਕੇ ਅੱਜ ਆ ਵੀ ਨਹੀਂ ਸਕਦੇ, ਸਾਡੇ ਹੀ ਭਾਈਚਾਰੇ ਤੋੜਤੇ। ਹਿੰਦੂ ਇੱਧਰ ਸੋਚੂ, ਸਿੱਖ ਇੱਧਰ ਸੋਚੂ, ਹੁਣ ਦਲਿਤ ਔਰ ਜੱਟ ਤੇ ਆ ਗਏ, ਬ੍ਰਾਹਮਣ ਔਰ ਸ਼ੂਦਰ ਤੇ ਵੀ ਆ ਜਾਣਗੇ। ਇਹ ਕਿਉਂ ਹੋ ਰਿਹਾ ਹੈ? ਇਹ ਉੱਤੋਂ ਤਾਂ ਨਹੀਂ ਡਿੱਗ ਰਹੇ ਗੇ, ਆਪਾਂ ਹੀ ਚੁਣਦੇ ਆ ਯਾਰ। ਬਾਦਲ ਮਾੜਾ, ਅਮਰਿੰਦਰ ਮਾੜਾ, ਚੰਨੀ ਮਾੜਾ, ਹੁਣ ਭਗਵੰਤ ਮਾੜਾ। ਮੰਨਿਆ ਮਾੜੇ, ਸੱਤਿਆਨਾਸ਼ ਕੀਤਾ, ਪਰ ਸੱਤਿਆਨਾਸ਼ ਕਰਨ ਲਈ ਚੁਣ ਕੇ ਤਾਂ ਆਪਾਂ ਹੀ ਬਹਾਏ ਐ, ਤੇ ਜ਼ਿੰਮੇਦਾਰ ਆਪਾਂ ਹੀ ਹੋਵਾਂਗੇ ਨਾ। ਤਾਂ ਹੁਣ ਨਾਲ ਨਾਲ ਥੋੜੀ ਬਹੁਤ ਜਦੋਂ ਕਿਤੇ ਟਾਈਮ ਮਿਲਦਾ ਹੈ, ਤੁਹਾਡੇ ਵਰਗੇ ਸੱਜਣ ਮਿਲ ਜਾਂਦੇ ਆ, ਤਾਂ ਆਹੀ ਗੱਲ ਮੈਂ ਤਾਂ ਹੱਥ ਜੋੜ ਜੋੜ ਕਰ ਰਿਹਾ, ਮੈਂ ਜਿਹਨੂੰ ਮਰਜ਼ੀ ਪਾਇਓ ਜੇ, ਮੁੱਦਿਆਂ ਤੇ ਤਾਂ ਪਾ ਦਿਓ। ਮੈਨੂੰ ਦੱਸੋ, ਲੱਖਾਂ ਏਕੜ ਜ਼ਮੀਨ, ਤੁਸੀਂ ਤਾਂ ਉਹਦੇ ਖੁਦ ਵੀ ਭੁਗਤ ਰਹੇ ਹੋ ਉਹਨੂੰ। ਇਹ ਸਾਰੇ ਲੋਕ ਭੁਗਤ ਨਹੀਂ ਰਹੇ ਕਿ ਜ਼ਮੀਨਾਂ ਦਰਿਆ ਲੈ ਜਾਂਦਾ। ਜ਼ਮੀਨਾਂ ਨੱਪੀਆਂ ਸੁਣੀਆਂ ਸੀ ਕਿਤੇ ਹਰਸ਼ਿੰਦਰ ਜੀ ਢਿੱਲੋਂ ਸਾਹਿਬ? ਜ਼ਮੀਨਾਂ ਤੇ ਖੁਰਦੀਆਂ ਸੁਣੀਆਂ, ਇੱਥੇ ਖੁਰਦੀਆਂ। ਜ਼ਮੀਨ ਥੋੜੀ ਦੇਰ ਪਹਿਲਾਂ ਹੁੰਦੀ ਹੈ, ਬਾਅਦ ਚ ਹੁੰਦੀ ਹੀ ਨਹੀਂ। ਕੀ ਇਹ ਬੰਨ ਜਦੋਂ ਤੁਸੀਂ ਲਾਏ ਗਏ ਸੀ, ਪ੍ਰਤਾਪ ਸਿੰਘ ਕੈਰੋਂ ਆਂਦਾ ਮੈਂ ਬੰਨਤਾ ਦਰਿਆ, ਕੀ ਇਹ ਦੱਸਣਗੇ ਕਿ ਜਦੋਂ ਇਹ ਤੁਸੀਂ ਬੰਨਾਂ ਦੇ ਅੰਦਰ ਪਰਮਾਨੈਂਟ ਦਰਿਆ ਵਗਾਤਾ, ਦਰਿਆ ਨੂੰ ਬਦਲਣ ਦੀ ਜਗ੍ਹਾ ਹਟਾਤੀ, ਕੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਸੀ? ਇਹਨਾਂ ਦੀ ਜ਼ਮੀਨ ਅਕਵਾਇਰ ਹੋਈ ਸੀ? ਜੇ ਨਹੀਂ ਹੋਈ ਤਾਂ ਇਹ ਕਿੱਥੇ ਜਾਣ? ਇਹ ਪਰਮਾਨੈਂਟ ਸੋਲੂਸ਼ਨ ਕੌਣ ਕਰੂਗਾ? ਔਰ ਆ ਜਿੰਨੇ ਹੁਣ ਤੱਕ ਆਪਾਂ ਨਾਂ ਗਿਣਾਏ ਆ, ਕੀ ਇਹਨਾਂ ਨੇ ਕਦੇ ਸੋਚਿਆ ਇਹਦੇ ਬਾਰੇ ਕਿ ਲੱਖਾਂ ਏਕੜ ਦਰਿਆ ਨੱਪੀ ਬੈਠਾ ਇਹਨਾਂ ਦੀ ਜ਼ਮੀਨ? ਇੱਕ ਬੰਦਾ ਮੈਨੂੰ ਮਿਲਿਆ, ਮੈਂ ਹੈਰਾਨ ਹੋ ਗਿਆ, ਸ਼ੇਰੇ ਵਾਲੇ ਪਿੰਡ ਤੋਂ ਸੀ। ਮੈਨੂੰ ਤਾਂ ਬਾਈ ਜੀ ਆਜ਼ਾਦੀ ਤੋਂ ਬਾਅਦ ਪਚਵੰਜਾ ਵਾਰੀ ਪਾਣੀ ਆਇਆ ਅੱਜ ਵਾਂਗੂ। ਇੱਥੇ ਸੀਗੇ ਕਿਸ਼ਨ ਸਿੰਘ ਵਾਲਾ, ਉਹ ਆਂਦੇ ਜੀ ਚਾਲੀ ਵਾਰੀ ਆਇਆ।
ਮਤਲਬ ਯਾਰ ਇੰਨਾ ਤਾਂ ਬੱਚਾ ਨਹਾਉਂਦਾ ਨੀ ਗਾ ਇੰਨੇ ਵਾਰੀ ਮੰਗੂਗਾ ਲਈ ਪਹਿਲੇ ਸਾਲਾਂ 'ਚ, ਇਹ ਇੰਨੇ ਵਾਰੀ ਵਿਚਾਰੇ ਡੁੱਬ ਚੁੱਕੇ ਨੇ ਤੇ ਲੀਡਰ ਵੋਟਾਂ ਵੀ ਲੈ ਜਾਂਦੇ ਆ ਤੇ ਸੋਲਿਊਸ਼ਨ ਕਰਦੇ ਨਹੀਂ।
ਲੱਕੜ ਦਾ ਮੁੰਡਾ ਦੇ ਜਾਂਦੇ ਹਰ ਵਾਰੀ।
ਲੱਕ ਹੁਣ ਤਾਂ ਪਤਾ ਨਹੀਂ ਕਾਹਦਾ ਮੰਨ ਲਈਏ, ਲੋਹਾ ਹੀ ਹੋ ਗਿਆ ਲੈ ਵੀ ਹੁੰਦਾ ਹੀ ਕੱਖ ਨਹੀਂ, ਬੋਲਦਾ ਹੀ ਕੱਖ ਨਹੀਂ। ਗੱਲ ਮੈਂ ਜ਼ਰੂਰ ਕਹੂੰਗਾ ਲੈ ਵੀ ਇਹਨਾਂ ਨੇ ਮੰਗਿਆ ਨਹੀਂ, ਆਪਾਂ ਦੇ ਰਹੇ ਹਾਂ ਔਰ ਧੱਕੇ ਨਾਲ ਆਏ ਹਾਂ ਦੇਣ। ਭਰਾਵਾਂ ਦੀ ਭਰਾ ਮਦਦ ਕਰਦੇ ਨੇ।
ਨਾਲੇ ਦੱਸ ਦਿਓ ਵੀ ਇਹ ਦੇਣ ਵਾਲੇ ਸਗੋਂ ਆਪਸ ਵਿੱਚ ਕਹਿ ਪੜਦੇ ਨੇ।
ਅਸੀਂ ਮਤਲਬ ਅਸੀਂ ਜ਼ਿਆਦੇ ਪੈਸਾ ਤੇ ਜ਼ਿਆਦਾ ਤੇਲ ਕਰ ਲਿਆ ਸੀ, ਫਿਰ ਕਹਿ ਲਏ ਵੀ ਕਿਸੇ ਨੂੰ ਘੱਟ ਕਰੋ ਤੇ ਸਾਂਝਾ ਪਾਈਏ ਤਾਂ ਜੋ ਅੱਗੇ ਵੀ ਇਕੱਠੇ ਹੀ ਜਾ ਸਕੀਏ। ਇੱਕ ਗੱਲ ਹੋਰ ਹੈ ਅੱਛੀ ਕਿ ਗੌਰਮੈਂਟ ਨੇ ਕਿਹਾ ਹੁਣ ਵੀਹ ਹਜ਼ਾਰ, ਤੁਸੀਂ ਨਵੀਂ ਸੁਣ ਲਈ ਉਹਨਾਂ ਦੀ ਗੱਲ ਕਿ ਵੀਹ ਹਜ਼ਾਰ ਅਸੀਂ ਪੰਜ ਕਿੱਲੇ ਤੱਕ ਸੀਮਤ ਕਰ ਰਹੇ ਹਾਂ।
ਬਿਲਕੁਲ, ਸੰਗਤ ਨੂੰ ਰੂਬਰੂ ਕਰਾ ਦਿਓ। ਅੱਛਾ, ਇਹ ਪਿਛਲੀ ਵਾਰ ਵੀ ਮਾਨ ਸਾਹਿਬ ਤੁਹਾਡੇ ਧਿਆਨ 'ਚ ਲਿਆ ਦਿਆਂ, A B C D section ਬਣਾ ਦਿੰਦੇ ਸੀ ਬੂੰਦਾਂ ਲਾਉਣ।
ਇਹ ਸਭ ਗੜਬੜਾਂ ਕਰਨੇ। ਹੁਣ ਅਸੀਂ ਕੀ ਕਹਿ ਰਹੇ ਹਾਂ, ਜਦੋਂ ਅਸੀਂ ਗੱਲ ਕੀਤੀ, ਤੁਸੀਂ ਵੀ ਗੱਲ ਕੀਤੀ ਕਿ ਭਾਈ ਕਿੱਲਿਆਂ ਦੀ ਕੋਈ ਬੰਦਿਸ਼ ਨਹੀਂ, ਜਿਹਦੀ ਬਰਬਾਦ ਹੋ ਗਈ ਉਹਦੀ ਮਦਦ ਕਰਾਂਗੇ।
ਬਿਲਕੁਲ
ਜਿਹੜਾ ਸੱਤ ਕਿੱਲੇ ਹੋ ਗਏ ਉਹਦੀ ਬਰਬਾਦ ਨਹੀਂ ਹੋਈ। ਔਰ ਆਹ ਜਿਹੜੀ ਗੱਲ ਤੁਸੀਂ ਕੀਤੀ ਲਈ ਵੀਹ ਹਜ਼ਾਰ ਕਦੋਂ ਦਿਓਗੇ ਵੀ ਇਹਨਾਂ ਦੀ ਕਣਕ ਬੀਜੀ ਜਾਵੇ, ਬਾਕੀ ਤਾਂ ਇਹਨਾਂ ਦੇ ਆਪ ਦੇ ਕਿੱਲੇ ਬਥੇਰੇ ਨੇ, ਆਪਾਂ ਇਹਨਾਂ ਨੂੰ ਕੀ ਇੱਕ ਨਾ ਹੋਰ ਬੜਾ ਵਰਡ ਚੱਲਿਆ, ਗੋਦ ਲੈ ਲਿਆ। ਲੈ ਮੈਨੂੰ ਦੱਸੋ ਇਹਨਾਂ ਦੇ ਕਿੱਲੇ ਦੀ ਕੀਮਤ ਮੈਨੂੰ ਲੱਗਦਾ ਹੈ ਸੱਤਰ ਸਤੱਤਰ ਆ। ਪਿਛਲੇ ਚ ਅਸੀਂ ਗੱਲ ਬਾਬਾ ਜੀ ਨੇ ਮੈਨੂੰ ਦੱਸਿਆ, ਬਾਬਾ ਸ਼ਿੰਦਰ ਸਿੰਘ ਜੀ ਨੇ ਫਤਿਹਗੜ੍ਹ ਸਭਰਾਂ, ਆਂਦੇ ਮੈਂ ਨਾ ਪਿੱਛੇ ਜ਼ਮੀਨ ਲਈ ਹੈ, ਉਹ ਬਣਾ ਰਹੇ ਨੇ ਸਕੂਲ ਉੱਥੇ, ਆਂਦੇ ਸਤੱਤਰ ਲੱਖ ਦਾ ਕਿੱਲਾ ਲਿਆ। ਲੈ ਹੁਣ ਦੱਸੋ ਆਪਣੇ ਇੱਥੇ ਲਾ ਕੇ ਨਾ ਸੱਤ ਲੱਖ ਦਾ ਤੇਲ ਕਹਿਣਗੇ ਅਸੀਂ ਗੋਦ ਲੈ ਲਿਆ। ਉਹ ਜਿਨ੍ਹਾਂ ਦਾ ਕਿੱਲਾ ਹੀ ਸੱਤਰ ਲੱਖ ਦਾ, ਉਹਨਾਂ ਨੂੰ ਆਪਾਂ ਗੋਦ ਲਵਾਂਗੇ? ਯਾਰ ਇਹ ਸ਼ਬਦ ਹੀ ਬੜਾ ਗਲਤ ਆ। ਅਸੀਂ ਆਪਦੇ ਭਰਾਵਾਂ ਦੀ ਅੱਜ ਇਹਨਾਂ ਦੀ ਆਪਾਂ ਕਰ ਰਹੇ, ਕੱਲ ਨੂੰ ਰੱਬ ਨਾ ਕਰੇ ਸਾਡੇ ਤੇ ਲੋੜ ਪਵੇ ਸਾਡੀ ਮਦਦ ਕਰਨਗੇ। ਸੋ ਇਹ ਭਰਾਪਣ ਹੈ, ਹੋਰ ਕੁਛ ਨਹੀਂ ਇਹਦੇ 'ਚ। ਇਹ ਚਾਹੇ ਆਪਦੇ ਸਕੂਲ ਤੋਂ ਆਏ ਆ, ਬਾਈ ਜੀ ਹਰੀਕੋਟ ਤੋਂ ਆਏ ਨੇ, ਤੁਸੀਂ ਆਏ ਹੋ, ਇਹ ਸਿਰਫ that's only reason.
ਮੈਂ ਨਾ ਵੀ ਫੜ ਕੇ ਨਾ ਫਕੀਰ ਬਣਾਤਾ ਕਿ ਵੀ ਜ਼ਮੀਨਾਂ ਰੁੜ ਗਈਆਂ।
ਹਾਂ
ਸੱਤ ਸੱਤ ਕਿੱਲੇ ਜੀ।
ਕਿੰਨੇ ਕਿੱਲੇ ਗਏ ਤੁਹਾਡੇ? ਸੱਤ ਕਿੱਲੇ। ਦੱਸੋ ਹੁਣ ਮੇਰੀ ਗੱਲ ਸੁਣੋ, ਸਰਕਾਰ ਕਹਿ ਰਹੀ ਕਿ ਅਸੀਂ ਪੰਜ ਕਿੱਲੇ ਤੋਂ ਉੱਤੇ ਨਹੀਂ ਕਰਨਾ, ਇਹਨਾਂ ਦੇ ਸੱਤ ਹੈ, ਹੁਣ ਇਹਨਾਂ ਦਾ ਕੀ ਗੁਨਾਹ ਹੈ?
ਬਿਲਕੁਲ ਬਿਲਕੁਲ।
ਇਹਨਾਂ ਦਾ ਕੀ ਕੁਛ ਨਹੀਂ ਬਚਿਆ ਬਾਪੂ,
ਨਾ ਕੁਛ ਨਹੀਂ ਬਚਿਆ, ਮੌਕਾ ਵੇਖਣਾ ਚਾਹੀਦਾ ਵੀ ਮੈਨੂੰ ਜ਼ਮੀਨ ਨਹੀਂ,
ਜ਼ਮੀਨ ਵੀ ਰੁੜ ਗਈ ਜੀ, ਜ਼ਮੀਨ
ਮਾਨ ਸਾਹਿਬ,
ਜ਼ਮੀਨ ਜ਼ਮੀਨ ਬਚੀ ਆ, ਜ਼ਮੀਨ ਬਚੀ ਆ।
ਵੀ ਰੁੜ ਗਈ। ਓਕੇ ਹੂੰ
ਬਾਕੀ ਆ ਜਿਹੜੀ ਬੂਟੀ ਚੜ ਗਈ ਵਿੱਚ ਤਿੰਨਾਂ ਚੌਂ ਕਿੱਲਿਆਂ ਦੇ, ਮਤਲਬ ਵੀ ਬੂਟੀ ਚੜ ਗਈ।
ਦੇਖੋ ਅਸੀਂ ਉਹਨਾਂ ਤਾਂ ਨਹੀਂ ਕਰ ਪਾ ਰਹੇ ਕਿਉਂਕਿ ਸਾਨੂੰ ਪਤਾ ਜ਼ਿਆਦਾ ਹੋਊਗਾ, ਪਰ ਜਿੰਨਾ ਕੁ ਅਸੀਂ ਰਲ ਮਿਲ ਕੇ ਭਰਾਵਾਂ ਦੇ ਨਾਤੇ ਅਸੀਂ ਸਿਰਫ ਤਿਲ ਭਾਰ ਕਰ ਰਹੇ ਹਾਂ, ਬਾਕੀ ਤੁਸੀਂ ਆਪ ਹੀ ਕਰਨਾ ਇਹ
ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ, ਠੀਕ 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 ਆ, ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ ਜੀ। ਨਹੀਂ, ਬੜੀ ਮਿਹਰਬਾਨੀ ਤੁਹਾਡੀ,
ਨਾਲੇ ਮਾਨ
ਨਾ।
ਬੜੀ ਮਿਹਰਬਾਨੀ ਤੁਹਾਡੀ।
ਸਾਹਿਬ ਆ ਆ ਆ ਨੇ ਪਿੰਡਾਂ ਵਾਲੇ ਜੱਟ ਜਿਹੜੇ ਉਹਨਾਂ ਨੇ ਵਿਖਾਏ ਨਾ ਥਾਰ ਤੇ ਪੱਠੇ ਢੋਂਦੇ ਨੇ ਤੇ ਬੁਲਟ ਰੱਖੇ ਨੇ ਪਟਾਕੇ ਪਾਉਣ ਨੂੰ, ਉਹ ਸਿੰਗਰਾਂ ਨੂੰ ਬੇਨਤੀ ਆ ਵੀ ਆਹ ਵੇਖੋ, ਇਹ ਵਿਚਾਰੇ ਵੇਖੋ, ਪੈਰ ਆ, ਪੈਰ ਵੀ ਪਾਟੇ ਹੋਏ ਨੇ, ਆਹ ਚੱਪਲਾਂ ਨੇ, ਆਹ ਚਾਦਰ ਏ ਤੇ ਆਹ ਕੁੜਤਾ, ਦੇਸੀ ਜੱਟ ਨੇ ਜਿਹੜੇ, ਤੇ ਉਹ ਵਿਖਾਤਾ ਜੀ ਥਾਰ ਆ।
ਆ ਆ ਵਿਖਾ ਦਿਓ ਮਾੜਾ ਜਿਹਾ, ਇਹ ਆ ਜੱਟ।
ਤੇ ਚਾਰ ਕਿੱਲੇ ਜੀ।
ਚਾਰ ਕਿੱਲੇ?
ਹਾਂ।
ਐ ਫਸਲ ਖਰਾਬ ਹੋ ਗਈ ਏ?
ਹਾਂ।
ਜ਼ਮੀਨ ਬਚ ਗਈ ਏ ਕਿ ਢਹਿ ਗਈ ਏ?
ਜ਼ਮੀਨ ਬਚੀ ਹੈ।
ਬੜੀ ਬੇ ਖੁਸ਼ੀ ਹੈ ਜੀ, ਮੈਂ ਇਸ ਧਰਤੀ ਦੇ ਮੈਨੂੰ ਮੈਂ ਉਹਦਾ- ਮੈਂ ਉਸ ਦਿਨ ਵੀ ਮੈਨੂੰ ਆਉਣ ਦਾ ਮੌਕਾ ਮਿਲਿਆ। ਮੈਂ ਤੁਹਾਨੂੰ ਦੱਸਿਆ ਵੀ ਮੈਂ ਤਾਂ ਜਦੋਂ ਮੈਂ ਸਰਦਾਰ ਕਮਲਜੀਤ ਸਿੰਘ ਢਿੱਲੋਂ ਤੇ ਸਰਦਾਰ ਸ਼ਿੰਦਰ ਸਿੰਘ ਹੋਰਾਂ ਨੂੰ ਦੱਸਿਆ ਕਿ ਮੈਂ ਤੁਹਾਨੂੰ ਦੱਸੇ ਵੀ ਜਿਹੜਾ ਦਾ, ਤਾਂ ਮੈਨੂੰ ਉਸੇ ਵਕਤ ਹੀ ਇਹਨਾਂ ਨੇ ਕਹਿਤਾ ਸੀ ਕਿ ਆਪਾਂ ਨੂੰ ਕੁਛ ਨਾ ਕੁਛ ਅਸੀਂ ਜਾ ਕੇ ਉੱਥੇ ਜ਼ਰੂਰ ਕੁਛ ਨਾ ਕੁਛ ਅਸੀਂ ਉੱਥੇ ਕਰਨਾ ਚਾਹੁੰਦੇ ਹਾਂਗੇ। ਔਰ ਜੋ ਇਹਨਾਂ ਨੂੰ ਸ਼ੁਰੂਆਤੀ ਦੌਰ 'ਚ ਕਹਿੰਦਾ ਵੀ ਪਹਿਲਾਂ ਦੋ ਲੱਖ ਰੁਪਇਆ, ਇਸ ਤੋਂ ਬਾਅਦ ਜਿਹੜਾ ਕੁਝ ਹੋਰ ਵੀ ਹੋਊਗਾ ਆਪਾਂ ਕਰਾਂਗੇ, ਕਿਉਂਕਿ ਜੇ ਤੁਸੀਂ ਇਤਿਹਾਸ ਦੇ ਸਟੂਡੈਂਟ ਹੋ ਨਾ ਤਾਂ ਦਿੱਲੀ ਵੱਲ ਆਸ ਰੱਖਣੀ ਛੱਡ ਦਿਓ। ਮਹਾਰਾਣੀ ਜਿੰਦਾ ਨੇ ਚਿੱਠੀ ਸ਼ਾਮ ਸਿੰਘ ਜਨ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਲਿਖੀ ਸੀਗੀ, ਕੋਈ ਦਿੱਲੀ ਨੂੰ ਨਹੀਂ ਲਿਖੀ ਸੀਗੀ। ਇੱਥੋਂ ਦੇ ਹੀ ਇੱਥੋਂ ਦੀ ਮਿੱਟੀ ਵਾਸਤੇ ਮਰਨ ਖਪਣਗੇ।
ਕੀ ਬਾਤ ਹੈ!
ਤੁਸੀਂ ਅੱਜ ਮੰਗ ਲਓ ਵੀ ਅਸੀਂ ਇੰਨੀ ਕਣਕ ਪੈਦਾ ਕਰ ਦਿਆਂਗੇ ਨਾ ਝੋਨਾ ਪੈਦਾ ਕਰ ਦਿਆਂਗੇ, ਬੇਇੱਜ਼ਤ ਹੋਵੋਗੇ। ਕਿਉਂ ਬੇਇੱਜ਼ਤ ਹੋ ਰਹੇ ਹੋ? ਆਪਦੀ ਧਰਤੀ ਦੇ ਦਿਆਂ ਨੂੰ ਪਛਾਣ ਲਓ। ਇਹ ਇੱਥੋਂ ਦੇ ਜਾਈ ਇੱਥੋਂ ਲਈ ਸ਼ਹੀਦ ਹੋਣਗੇ, ਇੱਥੋਂ ਦੇ ਜਾਈ ਇੱਥੋਂ ਲਈ ਕੁਝ ਕਰਨਗੇ। ਤੇ ਮੰਗ ਤੇ ਤੁਹਾਨੂੰ ਗੁਰੂ ਸਾਹਿਬ ਨੇ ਮੰਗ ਤੇ ਨਹੀਂ ਬਣਾਇਆ, ਆਪਦੇ ਹੱਕਾਂ ਦੀ ਗੱਲ ਕਰ ਲਓ, ਠੀਕ ਹੈ ਨਾ? ਬਗਾਨਾ ਬਗਾਨਾ ਹੀ ਹੁੰਦਾ ਹੈਗਾ। ਦਿੱਲੀ ਦੇ ਹੁਣ ਤੁਸੀਂ ਅਕਾਲੀ ਦੇਖ ਲਏ, ਕਾਂਗਰਸ ਦੇਖ ਲਈ, ਹੁਣ ਆਮ ਆਦਮੀ ਜਿਹੜਾ ਬੰਦਾ ਪੂਰਬ ਤੋਂ ਆਊਗਾ ਉਹ ਉਹਨੇ ਤੁਹਾਨੂੰ ਮਾਰਨਾ ਹੀ ਮਾਰਨਾ ਹੈ ਕਲਮ ਨਾਲ।
ਇੱਥੇ Kaudia Group of Institution and Umarana Public School ਨੂੰ ਰਿਪਰੈਜ਼ੈਂਟ ਕਰਦੇ ਹੋਏ ਇੱਥੇ ਪਹੁੰਚੇ ਹਾਂ। ਸਾਡੇ ਚੇਅਰਮੈਨ ਸਾਹਿਬ ਲਾਰਡ ਦਲਜੀਤ ਸਿੰਘ ਰਾਣਾ, ਜਿਹੜੇ ਕਿ ਐਮਪੀ ਨੇ ਅ, ਇੰਗਲੈਂਡ ਦੀ ਪਾਰਲੀਮੈਂਟ ਦੇ, ਐਂਡ ਸਾਡੇ ਐਗਜ਼ੈਕਟਿਵ ਟਰਸਟੀ ਮੈਡਮ ਉਰਮਿਲ ਵਰਮਾ ਜੀ ਦੀ ਰਹਿਨੁਮਾਈ ਹੇਠ ਔਰ ਉਹਨਾਂ ਦੇ ਮਤਲਬ ਮਾਰਗਦਰਸ਼ਨ ਦੇ ਸਦਕਾ ਸਾਡੇ ਕਾਲਜਸ ਔਰ ਸਕੂਲਸ ਦੇ ਸਮੂਹ ਸਟਾਫ, ਬੱਚਿਆਂ, ਉਹਨਾਂ ਦੇ ਪੇਰੈਂਟਸ ਨੇ ਜੋ ਵੀ ਹੜ੍ਹ ਪੀੜਤ ਵਾਸਤੇ ਅ, ਰਾਸ਼ੀ ਦਿੱਤੀ ਹੈਗੀ ਹੈ ਜਾਂ ਹੋਰ ਵੀ ਸਮਾਨ ਇਕੱਠਾ ਕਰਕੇ ਦਿੱਤਾ ਹੈਗਾ, ਉਹ ਅਸੀਂ ਅੱਜ ਇੱਥੇ ਜਿੰਨੇ ਜੋਗੇ ਹੈਗੇ ਆ। ਔਰ ਅ, ਸਾਡਾ ਫਿਰ ਉਸ ਤੋਂ ਬਾਅਦ ਲਿੰਕ ਹੋਇਆ ਬਾਈ Amitoj Mann ਜੀ ਹੋਣਾਂ ਦੀ ਟੀਮ ਦੇ ਨਾਲ, ਔਰ ਅਸੀਂ ਸੋਸ਼ਲ ਮੀਡੀਆ ਤੇ ਵੀ ਫੋਲੋ ਕੀਤਾ ਉਹਨਾਂ ਨੂੰ ਔਰ ਫਿਰ ਪਰਸਨਲੀ ਵੀ ਕੰਟੈਕਟ ਕਰਕੇ ਅ, ਇਸ ਨਤੀਜੇ ਤੇ ਪਹੁੰਚੇ ਕਿ ਅਸੀਂ ਇਸ ਜਗ੍ਹਾ ਤੇ ਆਉਂਦੇ ਹਾਂ ਔਰ ਆ ਕੇ ਅੱਜ ਪਹਿਲਾਂ ਮਿਲ ਕੇ ਜਿਹੜੀ ਵੀ ਏਡ ਹੈਗੀ ਆ ਬੈਨੀਫੀਸ਼ੀਅਰੀਜ਼ ਨੂੰ ਦੇ ਦਈਏ, ਜਿਹੜੇ ਕਿ ਸਹੀ ਉਹਦਾ ਮਤਲਬ ਫਾਇਦਾ ਮਿਲ ਸਕੇ ਅ, ਜਿਹਨੂੰ ਜ਼ਰੂਰਤ ਹੈ। ਔਰ
ਉਹ ਆ ਮੁੰਡੇ ਨੇ ਵੀ ਕਿਹਾ, ਪ੍ਰਿੰਸੀਪਲ ਸਾਹਿਬ ਨੇ ਉੱਥੋਂ ਦੇ, ਉਧਰ ਵਕੀਲ ਸਾਹਿਬ ਨੇ ਕਿਹਾ ਲੈ ਵੀ ਤੁਹਾਡੀ ਧਰਤੀ ਸ਼ਹੀਦਾਂ ਦੀ ਆ, ਜੋ ਕੋਲੇ ਆਓ ਥੋੜੇ ਦੋਨੇ, ਤੁਸੀਂ ਵੀ ਆਓ ਹਨਾ, ਤੁਹਾਡੀ ਧਰਤੀ ਸ਼ਹੀਦਾਂ ਦੀ ਹੈ।
ਹੈਗੀ ਆ ਨਾ?
ਹਾਂਜੀ ਹਾਂਜੀ।
ਔਰ ਪਹਿਲਾਂ ਤੋਂ ਲੜਦੇ ਆ ਰਹੇ ਹੋ, ਹੁਣ ਪਾਣੀ ਨਾਲ ਵੀ ਲੜਦੇ ਹੋ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਤੋਂ ਪਾਣੀ ਨਾਲ ਵੀ ਲੜਦੇ ਹਾਂ।
ਮੈਨੂੰ ਇੱਕ ਗੱਲ ਦੱਸਿਓ ਜੇ, ਤੁਹਾਡਾ ਐਮਐਲਏ ਕੌਣ ਹੈ?
ਹਾਂਜੀ।
ਮਤਲਬ ਕੌਣ ਸੀ ਹਲਕਾ ਕਿਹੜਾ ਤੁਹਾਡਾ?
ਸਾਡਾ ਹਲਕਾ ਜੀ ਜੀਰਾ ਵਾ।
ਉਹਨੇ ਕਿਤੇ ਤੁਹਾਡੀ ਅਸੈਂਬਲੀ 'ਚ ਜਾ ਕੇ ਗੱਲ ਕੀਤੀ ਲੈ ਵੀ ਇਹਨਾਂ ਦੀਆਂ ਜ਼ਮੀਨਾਂ ਨੂੰ ਦਰਿਆ ਨੱਪ ਲੈਂਦਾ ਹੈ?
ਨਾ, ਕੋਈ ਨਹੀਂ ਆਉਂਦੇ, ਗੇੜਾ ਮਾਰ ਕੇ ਮੁੜ ਜਾਂਦੇ ਆ।
ਤੇ ਜਦੋਂ ਵੋਟਾਂ ਲਈਆਂ ਸੀ ਉਦੋਂ ਕੋਈ ਤੁਸੀਂ ਪੁੱਛਿਆ ਸੀ ਉਹਦੇ ਕੋਲੋਂ ਗੱਲ?
ਨਹੀਂ, ਅਸੀਂ ਤਾਂ ਵੋਟਾਂ ਉਹਨਾਂ ਨੂੰ ਪਾਈਆਂ ਹੀ ਨਹੀਂ, ਤੁਹਾਨੂੰ ਐਵੇਂ ਆਖਾਂ।
ਚਲੋ ਪਿੰਡ ਨੇ ਤਾਂ ਪੁੱਛੀ ਹੋਣੀ ਆ ਨਾ।
ਪਿੰਡ ਨੇ ਪੁੱਛੀਆਂ ਵਾ, ਪਰ ਅਸੀਂ ਜਦੋਂ ਵੋਟਾਂ ਨਹੀਂ ਪਾਈਆਂ ਤੇ ਇਹਨੂੰ ਕੀ ਪੁੱਛਣਾ ਸੀਗਾ?
ਹਾਂ,
ਨਹੀਂ, ਠੀਕ ਆ ਗੱਲ।
ਅੱਛਾ, ਜਿਹਨੂੰ ਪਾਈਆਂ ਸੀ ਉਦੋਂ ਪੁੱਛੀ ਸੀ ਇਹ ਗੱਲ ਲਈ ਵੀ ਜੇ ਉਹ ਜਿੱਤ ਗਿਆ ਐ ਕਰੂੰਗੇ?
ਉਹ ਕਸਮ ਤੁਹਾਡੀ ਗੱਲ ਸੁਣੋ, ਜਿਵੇਂ ਲੋਹੇ ਦੇ ਪੁੱਤ ਦਾ ਸਾਰੇ ਹੀ ਦਿੰਦੇ ਆ, ਪਰ ਇੱਥੇ ਅਜੇ ਤੱਕ ਬੌੜਿਆ ਕੋਈ ਨਹੀਂ।
ਹੁਣ ਆਪਣੀ ਮੈਂ ਤੁਹਾਨੂੰ ਪਤਾ ਇਹ ਗੱਲ ਕਿਉਂ ਪੁੱਛੀ, ਉਹਦੀ ਵਜ੍ਹਾ ਹੈ।
ਹਾਂਜੀ।
ਸਰਪੰਚ ਸਾਹਿਬ ਤੁਸੀਂ ਵੀ ਕੋਲੇ ਰਹੋ, ਤੁਸੀਂ ਦੂਜੇ ਪਾਸੇ ਪਾਉਣ ਵਾਲੇ ਹੋ। ਮੈਂ ਇਹ ਗੱਲ ਕਿਉਂ ਪੁੱਛ ਰਿਹਾ ਤੁਹਾਥੋਂ, ਮੇਰੀ ਕੋਈ ਗੱਲ ਨਹੀਂ, ਆਪਾਂ ਸਾਰੇ ਪਾਉਣੇ ਆ, ਅਸੀਂ ਵੀ ਪਾਉਣੇ ਆ, ਮੱਖੂ ਸਾਹਿਬ ਵੀ ਪਾਉਂਦੇ ਆ।
ਹਾਂਜੀ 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 ਹਾਂਜੀ
ਮਸਲਾ ਸਿਰਫ ਇੰਨਾ ਕੁ ਹੈ ਕਿ ਸਾਡੀਆਂ ਜਿਹੜੀਆਂ ਇਹ ਲੋਕ ਗੱਲਾਂ ਕਰ ਰਹੇ ਨੇ ਨਾ, ਸਾਡੀ ਹਿਸਟਰੀ ਹੈ, ਬਹੁਤ ਬੁਲੰਦ ਝੰਡੇ ਰਹੇ ਨੇ।
ਹਾਂਜੀ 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 ਹਾਂਜੀ
ਅਸੀਂ ਜਦੋਂ ਆਪਦੇ ਰਿਪਰੈਜ਼ੈਂਟੇਟਿਵ, ਮਤਲਬ ਜਿਹੜੇ ਬੰਦੇ ਸਾਡੀ ਨੁਮਾਇੰਦਗੀ ਕਰਨ, ਉਹ ਸਾਡੇ ਮਸਲੇ ਤਾਂ ਰੱਖਣ ਅੱਗੇ, ਤੇ ਉਹ ਅੱਗੇ ਤੋਂ ਜਦੋਂ ਕੋਈ ਵੀ ਆਵੇ, ਕਿਹਨੂੰ ਮਰਜ਼ੀ ਪਾਇਓ ਜੇ, ਪਰ ਮੁੱਦੇ ਨੂੰ ਅੱਗੇ ਰੱਖਿਓ ਜੇ।
ਹਾਂਜੀ ਹਾਂਜੀ। ਸਾਡੇ ਮਸਲੇ ਰੱਖਣ ਸਾਨੂੰ। ਹਾਂਜੀ ਹਾਂਜੀ ਹਾਂਜੀ।
ਔਰ ਸਰਪੰਚ ਸਾਹਿਬ ਪਿੰਡ ਨੂੰ ਇਕੱਠਾ ਕਰਿਓ ਜੇ। ਤੁਸੀਂ ਇੱਕੋ ਗੱਲ ਕਹਿਣੀ ਕਿ ਸਾਡੇ ਆ ਮੁੱਦੇ ਨੇ, ਦੱਸ ਭਾਈ ਇਹਦੇ ਲਈ ਕੀ ਕਰੇਗਾ। ਔਰ ਜੇ ਕਵੇ ਨਾ ਕਰੂੰਗਾ, ਉਹਨੂੰ ਕਹੇ ਐਫੀਡੇਵਿਟ ਦੇ, ਜਿਹੜਾ ਮਰਜ਼ੀ ਹੋਵੇ, ਬੰਦੇ ਤੇ ਵਿਸ਼ਵਾਸ ਨਾ ਕਰਿਓ ਜੇ, ਉਹਨੂੰ ਕਹੇ ਐਫੀਡੇਵਿਟ ਦੇ, ਲਿਖ ਕੇ ਦੇ, ਤੁਹਾਡਾ ਮੁੱਖ ਮੰਤਰੀ ਦਾ ਦਾਅਵੇਦਾਰ ਸਾਈਨ ਕਰੇ ਤੇ ਐਂ ਹੀ ਤੁਹਾਡਾ ਪ੍ਰਧਾਨ ਕਰੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਉਹ ਐਫੀਡੇਵਿਟ ਲੈਣਾ, ਵੋਟ ਨਹੀਂ ਪਾਉਣੀ। ਜੋ ਵੀ ਹੋਵੇ, ਉਹ ਕੱਲਾ ਇੱਕ ਪਾਰਟੀ ਵਾਲਾ ਨਹੀਂ, ਕਿਸੇ ਸਾਰਿਆਂ ਨੂੰ ਕਹਿਣਾ ਕਿ ਦੇ ਲਿਖ ਕੇ।
ਠੀਕ ਆ, ਠੀਕ ਆ, ਠੀਕ ਠੀਕ ਆ,
ਤੇ ਜੇ ਉਹ ਤੁਹਾਡੇ ਕੋਲੇ ਹੁੰਦਾ ਤੇ ਹੁਣ ਲਿਆ ਹੁੰਦਾ, ਆਪਾਂ ਵਿਖਾਉਂਦੇ ਨਾ, ਤੇ ਫੇਰ ਜਾ ਕੇ ਉਹਨਾਂ ਦੇ ਮੂੰਹ ਤੇ ਮਾਰਦੇ ਕਿ ਕਿਹਾ ਆ ਸੀ ਤੇ ਵੇਖੋ ਹਾਲ ਕੀ ਹੋ ਰਿਹਾ।
ਠੀਕ ਆ। ਹਾਂਜੀ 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 ਹਾਂਜੀ
ਇਹ ਕਰਨਾ ਚਾਹੀਦਾ ਸੀ ਨਾ ਅੱਗੇ ਤੋਂ।
ਹਾਂਜੀ ਹਾਂਜੀ ਹਾਂਜੀ। ਹਾਂ, ਕਰਨਾ ਚਾਹੀਦਾ ਹੈਗਾ।
ਬਸ ਸਾਡੀ ਇੰਨੀ ਬੇਨਤੀ ਹੈ, ਜੋ ਜਿਹਨੂੰ ਮਰਜ਼ੀ ਪਾਇਓ ਜੇ, ਪਰ ਇਹ ਗੱਲ ਕਰਿਓ ਜੇ।
ਹਾਂਜੀ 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 ਹਾਂਜੀ।
ਬਿਲਕੁਲ ਜੀ। ਹਾਂਜੀ
ਬਾਈ ਜੀ, ਅ, ਪਿਛਲੇ ਦਿਨੀ ਅਸੀਂ ਫਤਿਹਗੜ੍ਹ ਸਭਰਾ ਦੇ ਵਿੱਚ ਤੇਲ ਵੰਡਿਆ ਸੀਗਾ, ਜਿਹੜਾ ਕਿ ਫਤਿਹਗੜ੍ਹ ਸਭਰਾ ਦੇ ਵਿੱਚ ਅਸੀਂ ਦੋ ਸੌ ਤਿੰਨ ਸੌ ਪਲ ਦੇ ਨੇੜੇ ਲਗਭਗ ਤੇਲ ਵੰਡ, ਅ, ਮਤਲਬ ਏਕੜ ਨੂੰ ਤੇਲ ਦਿੱਤਾ ਸੀਗਾ।
ਜੀ,
ਉੱਥੇ ਪੱਚੀ ਲੀਟਰ ਪਰ ਏਕੜ ਦਿੱਤਾ ਸੀਗਾ। ਅੱਜ ਅਸੀਂ ਬਸਤੀ ਗਰੀਬ ਸਿੰਘ ਵਾਲਾ ਬਸਤੀ ਗਰੀਬ ਸਿੰਘ ਵਾਲਾ ਜਦੋਂ ਅਸੀਂ ਇੱਥੋਂ ਦੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਅਰਸ਼ਦੀਪ ਸਿੰਘ ਜੀ ਨੂੰ ਮਿਲੇ ਤੇ ਪਿੰਡ ਵਾਸੀਆਂ ਨੂੰ ਮਿਲੇ, ਇਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਇਹਨਾਂ ਨੂੰ ਆਫਰ ਕੀਤਾ ਸੀਗਾ ਪੱਚੀ ਲੀਟਰ ਤੇਲ। ਪਰ ਇਹ ਆਂਦੇ ਵੀ ਬਾਈ ਜੀ, ਸਾਨੂੰ ਪੱਚੀ ਲੀਟਰ ਦੀ ਲੋੜ ਨਹੀਂ, ਸਾਨੂੰ ਤੁਸੀਂ ਵੀਹ ਲੀਟਰ ਦੇ ਦਿਓ, ਸਾਡਾ ਵੀਹ ਲੀਟਰ ਨਾਲ ਸਰ ਜੂਗਾ, ਜਿਹੜਾ ਪੰਜ ਲੀਟਰ ਉੱਪਰਲਾ ਵਧੂਗਾ ਤੇ ਉਹ ਤੁਸੀਂ ਅ, ਹੋਰ ਕਿਸੇ ਲੋੜਵੰਦ ਨੂੰ ਦੇ ਦਈਏ।
ਕੀ ਬਾਤ ਹੈ, ਬੜੀ ਬਿਲਕੁਲ।
ਉਹ।
ਤੇ ਤੇਲ ਵੀ ਜਿਹੜਾ ਸਾਡੇ ਪਿੰਡ ਦਾ ਜਿਹਦਾ ਆਧਾਰ ਕਾਰਡ ਹੈਗਾ, ਉਹਦੀ ਜਿੰਨੀ ਜ਼ਮੀਨ ਜਿੱਥੇ ਵੀ ਸਾਨੂੰ ਪਤਾ ਟੋਟਲ ਕਿੰਨਾ ਰਕਬਾ, ਕਿੱਥੇ ਕਿੰਨਾ ਨੁਕਸਾਨ ਹੋਇਆ, ਵੀਹ ਲੀਟਰ ਦੇ ਹਿਸਾਬ ਨਾਲ ਪਰ ਏਕੜ ਹਰੇਕ ਬੰਦੇ ਨੂੰ ਡੀਜ਼ਲ ਪੂਰਾ ਦਿੱਤਾ।
ਵਾਹ ਜੀ, ਧੰਨਵਾਦ ਮਾਨ ਸਾਹਿਬ। ਮੈਂ ਕਿਹਾ ਬਾਪੂ ਕਿੰਨੇ ਕਿੱਲੇ ਦਾ? ਢਾਈ। ਮੈਂ ਕਿਹਾ ਪੰਜਾਹ ਪੈਣੇ, ਤੂੰ ਤੀਹ ਲੀਟਰ ਵਾਲਾ ਲੈ ਆਂਦਾ ਭਾਂਡਾ, ਹੋਰ ਲੈ ਆਵਾਂਗਾ ਭੱਜ ਕੇ। ਗੱਲ ਕਿਹੜੀ ਤੁਸੀਂ ਦੇਣ ਵਾਲੇ ਬਣੋਗੇ।
ਬਾਪੂ ਤੇ ਕਿਵੇਂ ਜਮਾਂ ਗਈ ਫਸਲ?
ਮਿਲਣਾ ਚਾਹੀਦਾ, ਠੀਕ ਆ। ਤੇ ਜਮਾਂ ਜੀ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ।
ਤੇ ਕਣਕ ਬੀਜ ਲੇਗਾ?
ਕਣਕ ਤਾਂ ਬੀਜਾਂਗੇ, ਕਣਕ ਬੀਜਾਂਗੇ, ਕਣਕ ਬੀਜਣੀ, ਕਣਕ ਨਾ ਪਾਏ।
ਇਸੇ ਲਈ ਆਏ ਤੇਰੇ ਨਾਲ ਖੜਨ ਲਈ ਅਸੀਂ, ਹਨਾ, ਇਸੇ ਲਈ ਆਏ ਕਿ ਨਾਲ ਖੜ ਗਏ।
ਸ਼ਾਬਾਸ਼, ਸ਼ਾਬਾਸ਼ ਤੁਹਾਡੇ, ਮਹਾਰਾਜ ਭਲਾ ਕਰੇ ਤੁਹਾਡਾ।
ਗੁਰੂ ਕਿਰਪਾ ਕਰ।
ਅਸੀਂ ਤਾਂ ਸਾਡਾ ਤਾਂ ਪਿੰਡ ਜੀ ਕਪੂਰੇ ਆ, ਇਹ ਸਾਨੂੰ ਪਤਾ ਸੀਗਾ ਇਹ ਇਹ ਪੰਪ ਵਾਲਿਆਂ ਕੋਲ ਸੁਵਿਧਾ ਹੈਗੀ ਆ, ਅਸੀਂ ਨੇੜੇ ਤੇੜੇ ਲੱਭੀ।
ਅੱਛਾ, ਇਹ ਕਿੱਥੋਂ ਦਾ ਹੈ?
ਇਹ ਕੋਕਰੀ ਕਲਾਂ ਤੋਂ ਹੈ ਜੀ।
ਕੋਕਰੀ ਕਲਾਂ ਦਾ।
ਹਾਂਜੀ, ਸਾਡੇ ਦਸ ਕੁ ਕਿਲੋਮੀਟਰ ਸਾਈਡ ਤੇ ਆ। ਫਿਰ ਇਹਨਾਂ ਨਾਲ ਇਹ ਰਾਬਤਾ ਕਾਇਮ ਕੀਤਾ ਵੀ ਸੇਵਾ ਲਈ ਜਾਣਾ। ਪਹਿਲਾਂ ਤਾਂ ਕਹਿੰਦੇ ਇੰਨੀ ਦੂਰ ਅਸੀਂ ਜਾਣਾ ਨਹੀਂਗਾ, ਫਿਰ ਇਹ ਅਸੀਂ ਕਿ ਸੇਵਾ ਲਈ ਜਾਣਾ।
ਹੂੰ
ਇਹ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਇਹ।
ਇਹ ਆਪਣੇ ਏਰੀਏ ਦੇ ਵਿੱਚ ਇੱਕ ਹੀ ਹੈ ਜੀ ਹਾਲੇ ਤੱਕ ਤਾਂ।
ਅੱਛਾ,
ਹਾਂਜੀ, ਮੋ- ਆਪਣੇ ਕੋਕਰੀ ਕਲਾਂ ਦਾ ਪੰਪ ਹੈ, ਹਮਾਰਾ ਪੰਪ, ਇਹ ਉਹਨਾਂ ਦਾ ਜੀ।
ਹਾਂ, ਕੋਈ ਨੰਬਰ ਵੀ ਬੋਲ ਦਿਓ ਕਈ ਵਾਰ ਕੀ ਹੁੰਦਾ।
ਹਾਂਜੀ
ਮਾਨ ਸਾਹਿਬ ਆਜੋ, ਕੋਈ ਨੰਬਰ ਵੀ ਬੋਲ ਦਿਓ, ਕਈ ਵਾਰ ਨਾ ਹੋਰ ਸੇਵਾਦਾਰਾਂ ਨੇ ਸੇਵਾ ਲੈਣੀ ਹੁੰਦੀ ਵੀ ਇਹਦੇ ਤੁਰਦਾ ਫਿਰਦਾ ਪੈਟਰੋਲ ਪੰਪ ਤੁਸੀਂ ਲੱਭ ਲਿਆ ਜੀ।
ਹਾਂਜੀ।
ਪਿਛਲੀ ਵਾਰੀ ਅਸੀਂ ਅਸੀਂ ਕਿਹਾ ਇੱਕ ਪੂਰੇ ਆ ਖੜੇ, ਇਹਨਾਂ ਨਾਲ ਮੇਰੇ ਨਾਲ ਗੱਲ ਹੋਈ, ਮੈਨੂੰ ਕਹਿੰਦੇ ਬਾਈ ਜੀ ਅਸੀਂ ਵੀ ਤੁਹਾਡੇ ਨਾਲ ਜਾ ਕੇ ਨਾ ਪੈਟਰੋਲ ਲਈ, ਡੀਜ਼ਲ ਲਈ ਅਸੀਂ ਵੀ ਕੰਟਰੀਬਿਊਟ ਕਰਨਾ ਹੈ। ਜਿਹੜੇ ਲੱਖ ਰੁਪਏ ਦੀ, ਸਵਾ ਲੱਖ ਦੀ ਇਹਨਾਂ ਨੇ ਸੇਵਾ ਕੀਤੀ ਫਤਿਹਗੜ੍ਹ ਸਭਰਾਵਾਂ ਵੀ, ਤੇ ਨਾਲ ਹੀ ਲੈ ਆਏ ਇਹ। ਤੇ ਮੈਨੂੰ ਆਂਦੇ ਬਾਈ ਜੀ ਤੁਸੀਂ ਪਰਚੀਆਂ ਦੇ ਰਹੇ ਹੋ ਤੇ ਇਹਦਾ ਬਹੁਤ ਇਮਾਨਦਾਰੀ ਨਾਲ ਇੱਥੇ ਹੀ ਪਾ ਦਿਆ ਕਰਨਾ। ਉਹ ਮੈਂ ਕਹਿੰਦਾ ਦੱਸ ਭਰਾਵਾ, ਇਦੂ ਚੰਗਾ ਕੰਮ ਕੀ ਹੋਣਾ? ਜਿਵੇਂ ਤੁਸੀਂ ਰਿਐਕਟ ਕੀਤਾ ਅੱਜ, ਐਂ ਹੀ ਮੈਂ ਕੀਤਾ ਉਸ ਦਿਨ, ਮੈਂ ਲਾ ਤਾਂ ਗੱਲ ਹੀ ਬਣ ਗਈ। ਹੁਣ ਆਪਾਂ ਕੀ ਕਰਨਾ, ਅਸੀਂ ਇਹਨਾਂ ਨੂੰ ਫੜਾਈ ਜਾਂਦੇ ਆ। ਮੈਂ ਕਿਹਾ ਭਾਈ ਆ ਪਤੰਦਰਾ ਨਾਲ ਦੀ ਨਾਲ ਸਾਹਮਣੇ ਲੈ ਤੇ ਪਾ, ਗੱਲ ਹੀ ਖਤਮ ਹੋਵੇ। ਇਹ ਬਹੁਤ ਸਾਡੇ ਲੋਕ ਨਾ, ਇਹ ਇੱਕ ਮੈਂ ਉਦੋਂ ਜਥੇਦਾਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਅਕਾਲ ਤਖਤ ਦਿਆਂ ਨੂੰ ਕਿ ਇੱਕ ਸਿਸਟਮ ਚਲਾ ਦਿਓ। ਸਰਕਾਰਾਂ ਦੀ ਸਰਕਾਰ ਹੈ ਅਕਾਲ ਤਖਤ ਸਾਹਿਬ, ਉਸ ਸਰਕਾਰ ਦੇ ਥੱਲੇ ਆਪਾਂ ਸਿਸਟਮ ਚਲਾ ਦਈਏ, ਗੌਰਮੈਂਟ ਕਰੇ ਨਾ ਕਰੇ, ਆਪਾਂ ਇੱਕ ਸਿਸਟਮ ਦੇ ਤਹਿਤ ਜਿਹੜਾ ਭਰਾ ਸਿੰਗਲ ਪੈਨੀ ਦੇਵੇ ਉਹ ਇਹਨਾਂ ਤੱਕ ਪਹੁੰਚੇ ਜਿਹੜੀ ਲੋੜਵੰਦ ਨੇ, ਵਿੱਚ ਕੁਛ ਨਾ ਹੋਵੇ।
ਬਿਲਕੁਲ ਬਿਲਕੁਲ ਸਰ,
ਤੇ ਮੈਂ ਕਿਹਾ ਇੱਕ ਸਿਸਟਮ, ਖੈਰ ਉਹਨਾਂ ਨੇ ਹਜੇ ਥੋੜਾ ਜਿਹਾ ਟਾਈਮ ਲਾਤਾ ਜਥੇਦਾਰ ਸਾਹਿਬ ਨੇ, ਆਪਾਂ ਚਲਾ ਲਿਆ ਰਲ ਮਿਲ ਕੇ ਕਿ ਬਾ ਹੁਣ ਐ ਖਿੱਚੀ ਆਉਣਾ ਕੰਮ ਨੂੰ ਆਪਾਂ।
ਬਿਲਕੁਲ ਜੀ।
ਅੱਜ ਵੱਧ ਗਿਆ ਨਾ, ਅੱਜ ਵੀ ਡੀਜ਼ਲ ਅਸੀਂ ਜ਼ਿਆਦੇ ਲੈ ਕੇ ਆਏ ਆ ਜਿੰਨਾ ਇਹਨਾਂ ਨੇ ਕਿਹਾ ਸੀ, ਜਿੰਨਾ ਵੱਧ ਗਿਆ ਉਹ ਵੀ ਤੁਹਾਨੂੰ ਦੇ ਦੇਣਾ, ਤੁਸੀਂ ਨਾਲ ਸਾਥੋਂ ਪਰਚੀਆਂ ਦੇ ਦਿਓ ਜੇ।
ਹਾਂਜੀ, ਵਾਹ ਠੀਕ ਹੈ।
ਅਸੀਂ ਤਾਂ ਭਰਾਵਾ ਜਿਵੇਂ ਮਖੂ ਸਾਹਿਬ ਨੇ ਕਿਹਾ ਡਾਕੀਏ, ਜਿੰਨਾ ਸਾਡੇ ਕੋਲੇ ਆ ਅਸੀਂ ਤਾਂ ਪਹਿਲਾਂ ਹੀ ਉਹਨੂੰ ਫੜਾਈ, ਇਹਨੂੰ ਫੜਾਤਾ ਜੋ ਅਸੀਂ ਖਾਲੀ ਕਰਕੇ, ਅਸੀਂ ਅਸੀਂ ਖਾਲੀ ਕਰਕੇ ਜਾ ਰਹੇ।
ਕੋਈ ਨਾ ਜੀ, ਆਪਣੇ ਕੋਲ ਹਜ਼ਾਰ ਲੀਟਰ ਤੇਲ ਆਇਆ ਹੋਇਆ ਤੁਹਾਡੇ ਲਾਗੇ ਪੰਪ, ਅਸੀਂ ਵਿਚਾਰ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਤੁਹਾਨੂੰ ਮਿਲੇਗਾ, ਤੁਹਾਨੂੰ ਮਿਲੇਗਾ, ਜ਼ਰੂਰ ਮਿਲੇਗਾ। ਹਾਂ, ਤੁਹਾਨੂੰ ਜ਼ਰੂਰ ਮਿਲੇਗਾ।
ਤੁਹਾਡਾ ਲਿਸਟ ਹੀ ਨਾ ਆ ਜੂਗਾ।
ਇਹ ਅੱਜ ਤੇਲ ਇਹ ਲੈ ਕੇ ਆਏ ਨੇ, ਅਸੀਂ ਇਹਨਾਂ ਨੂੰ ਤੇਲ ਦੇਣਾ, ਜਿੱਥੇ ਇਹ ਕਹਿਣਗੇ ਅਸੀਂ ਦੇ ਦਿਆਂਗੇ, ਟੈਨਸ਼ਨ ਨਾ ਲਓ।
ਅਸੀਂ ਤੁਹਾਡਾ ਅਸੀਂ ਤਾਂ ਭਰਾਵਾ ਦੇਣਾ ਹੈ।
ਸੋ ਬਹੁਤ ਵਧੀਆ। ਮੈਂ ਆਪਣਾ ਵੀਰ ਆਪਣਾ ਸਰਦਾਰ ਅਮਰਜੀਤ ਸਿੰਘ ਨੂੰ ਬੇਨਤੀ ਕਰਾਂਗਾ ਵੀ ਹੁਣ ਆਪਾਂ ਵੀ ਸੰਗਤ ਨੂੰ ਜਵਾਬ ਦੇ ਆ। ਤੁਸੀਂ ਜਿਵੇਂ ਇਹ ਸੰਸਥਾ ਸਾਰਾ ਆਧਾਰ ਕਾਰਡ ਲੈ ਕੇ ਸਾਰਾ ਕੁਝ ਤੁਸੀਂ ਵੀ ਆਪਣੇ ਕੋਲ ਲੈ ਲਿਆ ਜੀ, ਔਰ ਦੋਵੇਂ ਸੰਸਥਾਵਾਂ ਦਾ, ਸਰਦਾਰ ਮਾਨ ਸਾਹਿਬ ਦੀ ਸਮੁੱਚੀ ਟੀਮ ਦਾ ਔਰ ਅਕਾਲ ਏਡ ਦੇ, ਅਕਾਲ ਚੈਨਲ ਦੇ ਸਾਰੇ ਸਹਿਯੋਗੀਆਂ ਦਾ, ਔਰ ਜਿਹੜੇ ਉਦਣ ਵੀਰ ਨਸੀਬ ਸਿੰਘ ਜੀ ਸਮੁੱਚੀ ਟੀਮ ਲੈ ਕੇ ਇਸ ਪਿੰਡ ਵਿੱਚ ਪਹੁੰਚੇ ਸਭ ਦਾ, ਔਰ ਜਿੰਨੇ ਵੀ ਆ ਵੀਰ ਭਰਾ ਪ੍ਰੋਫੈਸਰ ਸਾਹਿਬ ਆਪਣੇ ਅੱਜ ਨਿੱਜੀ ਰੁਝੇਵਿਆਂ ਨੂੰ ਛੱਡ ਕੇ ਆਪਣੇ ਸਕੂਲ, ਕਾਲਜ, ਜਿਵੇਂ ਮਾਨ ਸਾਹਿਬ ਨੇ ਦੱਸਿਆ ਕੋਈ ਐਡਵੋਕੇਟ ਨੇ, ਇਹ ਹਾਈ ਕੋਰਟ ਦੇ ਵਕੀਲ ਨੇ, ਇਹਨਾਂ ਨੂੰ ਮਿਲਣਾ ਹੀ ਬੜਾ ਔਖਾ ਹੈ, ਅੱਜ ਸਾਡੇ ਪਿੰਡ ਦੇ ਵਿੱਚ ਆਏ ਨੇ। ਸੋ ਸਭ ਦਾ ਇੱਥੇ ਪੁੱਜਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।